ਹਾਕੀ ਦੇ ਵਿੱਚ ਭਾਰਤੀ ਟੀਮ ਵੱਲੋਂ ਕਾਸੇ ਦਾ ਤਗਮਾ ਜਿੱਤਣ ਤੋਂ ਬਾਅਦ ਜਗ੍ਹਾ ਜਗ੍ਹਾ ਤੇ ਟੀਮ ਦਾ ਨਿੱਘਾ ਸਵਾਗਤ ਹੋ ਰਿਹਾ ਹੈ। ਇਸੇ ਤਰ੍ਹਾਂ ਹੀ ਜੰਡਿਆਲਾ ਗੁਰੂ ਵਿਖੇ ਕੈਪਟਨ ਹਰਮਨਪ੍ਰੀਤ ਦਾ ਪਿੰਡ ਵਾਲਿਆਂ ਨੇ ਨਿੱਘਾ ਸਵਾਗਤ ਕੀਤਾ। ਘਰ ਦੇ ਵਿੱਚ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਹੈ। ਹਰਮਨਪ੍ਰੀਤ ਦਾ ਕਹਿਣਾ ਹੈ ਕਿ ਜਿੰਨਾ ਸਭ ਤੋਂ ਵੱਡਾ ਮੀਡੀਆ ਦਾ ਯੋਗਦਾਨ ਹੈ, ਜੋ ਸਾਨੂੰ ਚੈਨਲਾਂ ਤੇ ਵਿਖਾਉਂਦੇ ਹੈ ਤੇ ਲੋਕ ਜਿੰਨੇ ਵੀ ਸਾਨੂੰ ਐਪਰੀਸ਼ੀਏਟ ਕਰਦੇ ਹਨ, ਸਾਡਾ ਹੌਸਲਾ ਹੋਰ ਵੀ ਵੱਧਦਾ ਹੈ ਤੇ ਸਾਡਾ ਦਿਲ ਕਰਦਾ ਹੈ ਕਿ ਅਸੀਂ ਹੋਰ ਵੀ ਵੱਧ ਚੜ੍ਹ ਕੇ ਖੇਡੀਏ। ਸਾਡਾ ਉੱਥੇ ਮਨੋਰੰਜਨ ਕਰਨਾ ਹੀ ਮਕਸਦ ਨਹੀਂ, ਸਾਡਾ ਇਸ ਦੇਸ਼ ਦੇ ਪ੍ਰਤੀ ਫਰਜ਼ ਬਣਦਾ ਹੈ ਕਿ ਅਸੀਂ ਵਧੀਆ ਪ੍ਰਦਰਸ਼ਨ ਕਰੀਏ ਤੇ ਮੈਡਲ ਜਿੱਤ ਕੇ ਅਸੀਂ ਦੇਸ਼ ਦੀ ਝੋਲੀ ਦੇ ਵਿੱਚ ਪਾਈਏ। ਜੇ ਗੱਲ ਕਰੀਏ ਐਸਪੀ ਜੁਗਰਾਜ ਸਿੰਘ ਦੀ ਤਾਂ ਐਸਪੀ ਜੁਗਰਾਜ ਸਿੰਘ ਦਾ ਕਹਿਣਾ ਹੈ ਕਿ ਜੋ ਮੈਂ ਸੁਪਨਾ ਵੇਖਿਆ ਸੀ ਉਹ ਹਰਮਨ ਨੇ ਪੂਰਾ ਕੀਤਾ। ਗੋਲਡ ਮੈਡਲ ਜਿੱਤਣ ਵਿੱਚ ਘੁੰਮਦੇ ਰਹੋ, ਜੋ ਕਮੀ ਰਹਿ ਗਈ ਸੀ ਉਹ ਹਰਮਨ ਪੂਰੀ ਕਰ ਰਿਹਾ ਹੈ।
वालों ने भी आपका।
जी बिल्कुल, I think मेरे जो बड़े भाई हैं, मेरे को वीडियोस वगैरह भेजते रहते थे, क्योंकि इन्होंने बड़ी स्क्रीन लगा के सभी मैचेस देखे हैं, तो बहुत स्पेशल मोमेंट है वो भी मेरे लिए। एंड सारा गांव खुश है, मैं भी खुश हूँ, इससे बड़ी बात और क्या बात।
रास्ते में भी रोक रोक के आपका स्वागत किया गया है।
ਹਰਮਨਪ੍ਰੀਤ, ਕਿੰਨੀ ਦੇਰ ਬਾਅਦ ਘਰ ਆਏ ਹੋ?
जब से अमृतसर से चले हैं आप, रास्ते में भी कई जगह आपको रोका गया है।
जी जी बिल्कुल बिल्कुल, हर जगह पे स्वागत हो रहा है सारा, बहुत अच्छी बात है, खुशी की बात है कि हॉकी को इतना प्यार मिल रहा है।
ਜਗ੍ਹਾ ਜਗ੍ਹਾ ਸਵਾਗਤ ਹੋ ਰਿਹਾ।
ਹਰਮਨਪ੍ਰੀਤ, ਕਿੰਨੀ ਦੇਰ ਬਾਅਦ ਘਰ ਆਏ ਹੋ ਅੱਜ?
ਤੁਸੀਂ ਕਹਿ
दो ढाई महीने बाद जी।
ਤੁਸੀਂ ਕਹਿ ਰਹੇ ਤੁਸੀਂ ਕਹਿ ਰਹੇ ਵਿਆਹ ਵਾਲਾ ਮਾਹੌਲ, ਸਾਰੇ ਦੇਸ਼ 'ਚ ਹੀ ਵਿਆਹ ਵਾਲਾ ਮਾਹੌਲ ਹੈ ਜੀ।
हाँ जी हाँ जी हाँ जी जी बिल्कुल जी, बहुत बहुत खुशी है
ਕਿੰਨ- ਫਰਕ ਕੀ ਨਜ਼ਰ ਆ ਰਿਹਾ? ਕਿਉਂਕਿ ਅ, ਇਸ ਵਾਰੀ ਪੂਰੇ ਸਟੇਡੀਅਮ 'ਚ ਹਰ ਮੈਚ ਦੇ ਵਿੱਚ ਤਿਰੰਗੇ ਲਹਿਰਾ ਰਹੇ ਸੀ, ਪੰਜਾਬੀ ਭਾਰਤੀ ਨਜ਼ਰ ਆ ਰਹੇ ਸੀ, ਜੋ ਲਗਾਤਾਰ ਤੁਹਾਡੇ
जी।
ਔਰ ਯਾਰ
ਵਾਸਤੇ ਚੀਅਰ ਕਰ ਰਹੇ ਸੀ, ਤੁਹਾਨੂੰ ਬੈਸਟ ਵਿਸ਼ੇਸ ਦੇ ਰਹੇ ਸੀ।
ਦੇ ਵੀ ਕਾਫੀ ਟੀਵੀ ਤੇ ਵੀ ਕਾਫੀ ਇਸ ਵਾਰ ਦੇਖਿਆ ਗਿਆ।
ਨਹੀਂ ਬਿਲਕੁਲ ਜੀ, ਆਊਟ ਆਫ ਇੰਡੀਆ ਜਾ ਕੇ ਖੇਡਣਾ ਅਤੇ ਇੰਨੇ ਦਰਸ਼ਕਾਂ ਦਾ ਪ੍ਰੇਮ ਮਿਲਣਾ ਜੀ ਭਾਰਤੀਏ ਦਾ, ਅਤੇ ਬਹੁਤ I think ਉਹ ਮੋਟੀਵੇਟ ਕਰਦਾ ਉਹੀ ਚੀਜ਼ ਕਿ ਜਦੋਂ ਸਾਡੇ ਲੋਕ ਸਾਨੂੰ ਸਪੋਰਟ ਕਰਨ ਆ ਰਹੇ ਆ ਸਟੇਡੀਅਮ ਦੇ ਵਿੱਚ, ਅਤੇ ਉਹ ਚੀਜ਼ ਮੋਟੀਵੇਟ ਵੀ ਕਰਦੀ ਹੈ, ਅਤੇ ਤਹਿ ਦਿਲੋਂ ਧੰਨਵਾਦ ਉਹਨਾਂ ਦਾ ਜਿਹੜੇ ਆਏ।
ਬਿਨਾਂ ਸ਼ੱਕ ਬਤੌਰ ਕਪਤਾਨ ਇੱਕ ਵੱਡੀ ਜ਼ਿੰਮੇਵਾਰੀ ਸੀ, ਦਬਾਅ ਵੀ ਹੁੰਦਾ ਉਸ ਚੀਜ਼ ਦਾ, ਪੂਰੀ ਟੀਮ ਨੂੰ ਨਾਲ ਲੈ ਕੇ ਚੱਲਣਾ, ਔਰ ਉਸ ਦੇ ਬਾਵਜੂਦ ਤੁਸੀਂ ਖੁਦ ਆਪਣਾ ਪ੍ਰਦਰਸ਼ਨ ਵੀ ਤੁਹਾਡਾ ਬਹੁਤ ਸ਼ਾਨਦਾਰ ਰਿਹਾ।
ਕਪਤਾਨ ਵਾਂਗੂ ਨਾ ਐਂਡ ਸਰਪੰਚ ਵਾਂਗੂ ਕੰਮ, ਸਰਪੰਚ ਸਾਹਿਬ ਮਸ਼ਹੂਰ ਹੈ
ਨਹੀਂ ਧੰਨਵਾਦ ਜੀ, ਬਿਲਕੁਲ ਨਹੀਂ, ਇਹ ਸਾਡੀ ਡਿਊਟੀ ਹੈ ਜੀ, ਇਹ ਜ਼ਿੰਮੇਵਾਰੀ ਹੈ ਸਾਡੀ ਅਤੇ ਇਹ ਅਸੀਂ ਨਿਭਾਉਂਦੇ ਰਵਾਂਗੇ ਹਮੇਸ਼ਾ।
ਜੀ।
ਅਤੇ ਜਦੋਂ ਵੀ ਸਾਨੂੰ ਮੌਕਾ ਮਿਲੇਗਾ, ਚਾਹੇ ਉਹ ਪੈਨਲਟੀ ਕੋਰਨਰ ਹੈ, ਚਾਹੇ ਕੋਈ ਲੀਡਰਸ਼ਿਪ ਦਾ ਹੈ, ਤੇ ਆਪਾਂ ਬਖੂਬੀ ਉਹਨੂੰ ਉਸ ਚੀਜ਼ ਨੂੰ ਨਿਭਾਵਾਂਗੇ।
ਹਰਮਨਪ੍ਰੀਤ ਤੇ ਸਮੁੱਚੀ ਟੀਮ ਦੀ ਚੜ੍ਹਦੀ ਕਲਾ ਦਾ ਕੀ ਰਾਜ ਹੈ? ਕਿਉਂਕਿ ਹਾਈ ਸਪੀਡ 'ਚ ਹਰ ਜਰਮਨੀ ਤੋਂ ਹਾਰਨ ਦੇ ਬਾਵਜੂਦ ਜਿਹੜਾ ਆ ਕੇ ਆਪਾਂ ਬ੍ਰੌਂਜ਼ ਮੈਡਲ ਜਿੱਤਿਆ ਹੈ, ਉਹ ਚੜ੍ਹਦੀ ਕਲਾ ਅ, ਪਤਾ ਲੱਗਦਾ ਕਿ ਟੀਮ ਕਿੰਨੀ ਹਾਈ ਸਪੀਡ 'ਚ ਹੈ, ਜਾਂ ਇਹ ਕਹਿ ਲਈਏ ਕਿ ਪੂਰਾ ਧਾਰਿਆ ਸੀ ਕਿ ਮੈਡਲ ਲੈ ਕੇ ਹੀ ਜਾਣਾ।
ਜੋਸ਼ ਦੀ ਕਮੀ ਨਹੀਂ।
ਜੀ, ਇਹ ਟੀਮ ਦਾ ਬਲੀਵ ਆ, ਕਿਉਂਕਿ ਇਹਦੇ ਲਈ ਅਸੀਂ ਬਹੁਤ ਮਿਹਨਤ ਕੀਤੀ ਹੈ ਜੀ, ਬਹੁਤ ਸੈਕਰੀਫਾਈਸ ਕੀਤਾ ਇਸ ਤੋਂ ਅਸੀਂ, ਤੇ ਇਹ ਸਾਡੇ ਲਈ ਬਹੁਤ ਮਾਇਨੇ ਰੱਖਦਾ ਹੈ, ਕਿਉਂਕਿ ਓਲੰਪਿਕ 'ਤੇ ਜਾਣਾ ਹੁਣ ਉਹ ਮੈਂਟੈਲਿਟੀ ਨਹੀਂ ਰਹੀ ਕਿ ਓਲੰਪਿਕ ਜਾ ਰਹੇ ਹਾਂ ਕਿ ਅਸੀਂ ਪਾਰਟੀਸਪੇਟ ਕਰਨ ਜਾ ਰਹੇ ਹਾਂ, ਹੁਣ ਮੈਡਲ ਦੀ ਗੱਲ ਹੁੰਦੀ ਆ।
ਬਿਲਕੁਲ
ਇਹ ਸਾਡੀ ਮੈਂਟੈਲਿਟੀ ਜਿਹੜੀ ਚੇਂਜ ਹੋਈ ਆ ਤੇ ਇਸੇ ਕਰਕੇ ਬੈਕ ਟੂ ਬੈਕ ਜਿਹੜੇ ਦੋ ਮੈਡਲ ਕਰ ਰਹੇ।
ਹੁਣ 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 ਰੰਗ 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 ਬਦਲਣ ਦੀ ਆਸ ਵੀ ਕੀਤੀ ਜਾ ਰਹੀ ਮੈਡਲ ਦਾ।
ਦੋ ਹਜ਼ਾਰ ਅਠਾਈ ਦੀ ਵੀ ਜ਼ਿੰਮੇਵਾਰੀ ਤੁਹਾਨੂੰ ਦੇਤੀ, ਹੁਣੇ ਤੋਂ ਹੀ ਦੇਤੀ ਹੈ ਉਸ ਤੋਂ ਅੱਗੇ। ਜੀ
ਬਿਲਕੁਲ ਜੀ ਬਿਲਕੁਲ, ਇਸ ਵਾਰ ਪੂਰੀ ਉਮੀਦ ਸੀ, ਬਹੁਤ ਲਾਗੋਂ ਮੁੜੇ ਆ, ਪਰ ਇਹ ਸ਼ੁਰੂਆਤ ਹੈ ਜੀ, ਗਾਂਹ ਅੱਗੇ ਹੋਰ ਵਧੀਆ ਕਰਾਂਗੇ।
ਜੀ ਐ
ਅੱਜ ਅੰਮ੍ਰਿਤਸਰ ਆਏ ਹੋ, ਏਅਰਪੋਰਟ ਤੇ, ਉਸ ਤੋਂ ਬਾਅਦ ਹਰਿਮੰਦਰ ਸਾਹਿਬ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਹੁਣ ਇਲਾਕਾ ਨਿਵਾਸੀਆਂ ਵੱਲੋਂ ਜੋ ਪਿਆਰ ਦਿੱਤਾ ਜਾ ਰਿਹਾ, ਜੋ ਸਵਾਗਤ ਕੀਤਾ ਜਾ ਰਿਹਾ, ਉਹ ਕੀ ਮਾਇਨੇ ਰੱਖਦਾ ਹੈ?
ਬਹੁਤ ਦੇਖੋ ਜੀ, ਮਾਇਨੇ ਬਹੁਤ ਰੱਖਦਾ। ਜਿੱਦਾਂ ਮੈਂ ਕਹਿ ਰਿਹਾ ਕਿ ਜਿੰਨਾ ਹਾਕੀ ਨੂੰ ਪਿਆਰ ਮਿਲਦਾ ਹੈ, ਉਹਦੇ ਨਾਲ ਸਾਡਾ ਵੀ, ਅਸੀਂ ਵੀ ਮੋਟੀਵੇਟ ਹੁੰਦੇ ਹਾਂ ਕਿ ਸਾਨੂੰ ਲੋਕ ਇੰਨਾ ਪਿਆਰ ਕਰ ਰਹੇ ਹੋ, ਸਾਡੀ ਜਿਹੜੀ ਰਿਸਪੋਂਸੀਬਿਲਟੀ ਆ ਹੋਰ ਡਬਲ ਹੋ ਜਾਂਦੀ ਹੈ ਤੇ ਤੁਹਾਨੂੰ ਹੋਰ ਜ਼ਿਆਦਾ ਮਿਹਨਤ ਕਰਨੀ ਪੈਣੀ ਆ ਹੁਣ, ਕਿਉਂਕਿ
ਇੱਕ ਜੁਗਰਾਜ ਭਾਈ ਨੇ ਨਾਮ ਦਿੱਤਾ ਤੁਹਾਨੂੰ ਇਸ ਵਾਰੀ।
It's thirteen twenty-one. It's thirteen twenty-one.
ਵੱਡੇ ਬ੍ਰਦਰ ਨੇ ਡੇ ਵਨ ਤੋਂ ਇਹਨਾਂ ਦੀ ਸਪੋਰਟ ਮੇਰੇ ਨਾਲ ਆ ਤੇ ਇਹ ਹਮੇਸ਼ਾ ਰਹਿਣੀ ਆ, ਟੱਚਵੁੱਡ।
ਜੀ
ਤੇ ਮੈਂ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਜੋ ਵੀ ਮੈਂ ਅਚੀਵ ਕਰਦਾ ਆ, ਕਿਉਂਕਿ ਮੈਨੂੰ ਪਤਾ ਹੈ ਸਾਡੀ ਖੁਦ ਦੀ ਫੀਲਿੰਗ ਨੇ ਸਾਨੂੰ ਸਾਡੀਆਂ ਅਸੀਂ ਬਹੁਤ ਗੱਲਾਂ ਸ਼ੇਅਰ ਕਰਦੇ ਨੇ। ਮੈਨੂੰ ਮੈਂ ਜਾਣਦਾ ਹਾਂ ਕਿ ਇਹਨਾਂ ਲਈ ਇਹ ਸਾਰਾ ਮੈਡਲ ਜੋ ਮੈਂ ਅਚੀਵ ਕਰ ਰਿਹਾ ਇਹਨਾਂ ਲਈ ਕਿੰਨੇ ਮਾਇਨੇ ਰੱਖਦਾ ਹੈ, ਤੇ ਉਹ ਪਰਸਨਲ ਹੈ, ਅਸੀਂ ਨਹੀਂ ਦੱਸ ਸਕਦੇ, ਪਰ ਦਿਲੋਂ ਮੈਂ ਕਹਿ ਰਿਹਾ ਕਿ ਮੈਨੂੰ ਬਹੁਤ ਖੁਸ਼ੀ ਆ।
ਚਲੋ, ਬਹੁਤ ਬਹੁਤ ਮੁਬਾਰਕ
ਜੁਗਰਾਜ ਭਾਜੀ
ਹਰਮਨ ਜੀ, ਇੱਕ ਚੀਜ਼ ਆ, ਬਾਕੀ ਖੇਡਾਂ ਦੇ ਵਿੱਚ ਆਈ ਹੈ, ਕਿਉਂਕਿ ਅ, ਜਿਸ ਤਰੀਕੇ ਨਾਲ ਤੁਸੀਂ ਮਿਹਨਤ ਵੀ ਕੀਤੀ,
ਸਰ, ਤੁਸੀਂ ਇਦਾਂ ਹੀ ਮਾਈਕ ਚੁੱਕ ਕੇ ਹਾਕੀ ਦੇ ਪਿੱਛੇ ਭੱਜੀ ਜਾਓ, ਆਪੇ ਹੋ ਜਾਣੀ ਹੈ।
ਅਸੀਂ ਤਾਂ ਨਾਲ ਹੀ ਆ ਹਮੇਸ਼ਾ।
ਬਿਲਕੁਲ ਜੀ, ਡੇ ਵਨ ਤੋਂ ਹੁਣ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਹੋ ਰਿਹਾ ਜੀ। ਇਹ ਤੁਹਾਡਾ ਵੀ ਬਹੁਤ ਵੱਡਾ ਯੋਗਦਾਨ ਹੈ ਵਿੱਚ ਮੀਡੀਆ ਦਾ, ਤੁਸੀਂ ਸਪੋਰਟ ਕਰੋ ਹਾਕੀ ਨੂੰ, ਦਿਖਾਓ ਵੱਧ ਤੋਂ ਵੱਧ ਜੀ। ਤੇ ਇਦਾਂ ਹੀ ਆ ਜੀ, ਐਸੇ ਨਹੀਂ ਹਾਕੀ ਨਹੀਂ, ਕੋਈ ਵੀ ਖੇਡ ਆ ਜੀ, ਐਂਡ ਆਫ ਦਾ ਡੇ ਆਪਾਂ ਇੰਡੀਆ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ ਤੇ ਉਹ ਬਹੁਤ ਜ਼ਰੂਰੀ ਆ ਕਿ ਹਰ ਇੱਕ ਖਿਡਾਰੀ ਨੂੰ ਸਪੋਰਟ ਮਿਲੇ, ਕਿਉਂਕਿ ਉਹਦੇ ਪਿੱਛੇ ਉਹਦੀ ਬਹੁਤ ਜ਼ਿਆਦਾ ਮਿਹਨਤ ਹੁੰਦੀ ਹੈ।
thank you
It's thirteen twenty-two.
ਹੋ ਸਕਦੇ ਤਿਆਰ ਹੋ ਸਕਦੇ।
ਜੀ ਬਿਲਕੁਲ, I think Punjab ਦੇ ਵਿੱਚ ਵੀ ਹੁਣ ਦੇਖਿਆ ਜਾਵੇ ਤਾਂ ਐਸਟ੍ਰੋਟਰਫ ਕਾਫੀ ਲੱਗ ਚੁੱਕੀਆਂ ਨੇ ਤੇ ਇਹ ਚੀਜ਼ਾਂ 'ਤੇ ਵਰਕ ਹੋ ਰਿਹਾ, ਕੰਮ ਹੋ ਰਿਹਾ ਹੈ, ਸਟੈਪ ਬਾਏ ਸਟੈਪ ਹੋ ਰਿਹਾ, ਤੇ ਉਹ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਾਲਾਂ 'ਚ, ਆਉਣ ਵਾਲੇ ਸਮੇਂ 'ਚ ਇੱਥੋਂ ਹੋਰ ਪਲੇਅਰ ਜਿਹੜੇ ਆ ਉੱਪਰ ਆਉਣਗੇ ਜੀ।
ਹਾਕੀ ਪ੍ਰੇਮੀਆਂ ਨੂੰ ਕੋਈ ਖਾਸ ਮੈਸੇਜ?
ਹਾਕੀ ਪ੍ਰੇਮੀਆਂ ਨੂੰ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ, ਸਾਡੇ 'ਤੇ ਯਕੀਨ ਕਰਨ ਲਈ, ਸਾਡੇ 'ਤੇ ਭਰੋਸਾ ਕਰਨ ਲਈ ਤੇ ਇੰਨਾ ਪਿਆਰ ਦੇਣ ਲਈ। ਤੇ ਅਸੀਂ ਵੀ ਉਮੀਦ ਕਰਦੇ ਹਾਂ ਕਿ ਅਗਲੀ ਵਾਲੀ ਓਲੰਪਿਕ, ਅਗਲੇ ਵਾਲੇ ਜਿੰਨੇ ਵੱਡੇ ਟੂਰਨਾਮੈਂਟ ਆ, ਇੱਦਾਂ ਹੀ ਤੁਹਾਨੂੰ ਵਧੀਆ ਹਾਕੀ ਦਿਖਾਈਏ ਤੇ ਮੈਡਲ ਲੈ ਕੇ ਆਈਏ।
thank you
Thank you ਜੀ।
ਗੁਜਰਾਤ ਭਾਜੀ,
ਆਜੋ Jugraj
sir, thank you
ਇੱਕ ਸਵਾਲ।
ਭਾਜੀ।
sir.
ਜੰਡਿਆਲਾ ਗੁਰੂ ਤੋਂ ਪੱਤਰਕਾਰ ਵਰੁਣ ਸੋਨੀ ਦੀ ਖਾਸ ਰਿਪੋਰਟ।